ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ 'ਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ, ਜਿੱਥੇ ਪਰਿਵਾਰਕ ਝਗੜੇ ਨੇ ਖੂਨੀ ਰੂਪ ਧਾਰ ਲਿਆ। ਸਾਬਕਾ ਸੀਆਰਪੀਐਫ ਡੀਐਸਪੀ ਤਰਸੇਮ ਸਿੰਘ ਵੱਲੋਂ ਆਪਣੇ ਹੀ ਪੁੱਤਰ ਤੇ ਪਹਿਲੀ ਪਤਨੀ ਉੱਤੇ ਗੋਲੀਆਂ ਚਲਾਈਆਂ ਗਈਆਂ। ਇਹ ਘਟਨਾ ਥਾਣਾ ਸਦਰ ਅੰਮ੍ਰਿਤਸਰ ਦੇ ਬਾਹਰ ਹੋਈ, ਜਿੱਥੇ ਤਿੰਨੇ ਵਿਅਕਤੀ ਜਾਇਦਾਦੀ ਝਗੜੇ ਨੂੰ ਲੈ ਕੇ ਥਾਣੇ ਵਿਖੇ ਪਹੁੰਚੇ ਸਨ। ਮਿਲੀ ਜਾਣਕਾਰੀ ਮੁਤਾਬਕ ਥਾਣੇ ਅੰਦਰ ਬਹਿਸ ਹੋਣ ਤੋਂ ਬਾਅਦ ਤਰਸੇਮ ਸਿੰਘ ਬਾਹਰ ਨਿਕਲਿਆ ਅਤੇ ਆਪਣੇ ਕੋਲ ਰੱਖੀ 32 ਬੋਰ ਦੀ ਪਿਸਤੌਲ ਨਾਲ ਗੋਲੀਆਂ ਚਲਾ ਦਿੱਤੀਆਂ। ਇਸ ਮਾਮਲੇ 'ਚ ਉਸ ਦਾ ਪੁੱਤਰ ਬਚਿੱਤਰ ਸਿੰਘ ਮੌਕੇ ਤੇ ਹੀ ਦਮ ਤੋੜ ਗਿਆ, ਜਦਕਿ ਪਹਿਲੀ ਪਤਨੀ ਗੰਭੀਰ ਜ਼ਖਮੀ ਹੋ ਗਈ, ਜਿਸ ਨੂੰ ਫੌਰਨ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਅਧਿਕਾਰੀ ਏਸੀਪੀ ਰਿਸ਼ਵ ਭੋਲਾ ਨੇ ਹਾਲਾਤਾਂ ਦਾ ਜਾਇਜ਼ਾ ਲਿਆ।
ਜੀ, ਇਹ originally ਰਾਜਾ ਸਾਂਸੀ ਤੋਂ ਹੈ। ਦੇ ਵਰ ਪਾਸਿੰਗ ਬਾਏ ਇੱਥੇ ਹਸਪੀਟਲ ਦੇ ਕੋਲ ਇਹਨੇ ਬਾਹਰ ਸਾਹਮਣੇ, ਹਲੇ ਥਾਣੇ, ਮਤਲਬ ਦੇ ਥਾਣੇ ਦੇ ਬਿਲਕੁਲ ਵਿੱਚ ਨਹੀਂ ਹੋਇਆ, ਬਟ ਥਾਣੇ ਤੋਂ ਬਾਹਰ ਜਿਹੜਾ ਸੀਗਾ, ਉਧਰ ਇਹਨਾਂ ਦੀ ਝੜਪ ਹੋਈ ਆਪਸ ਦੇ ਵਿੱਚ। ਫਿਰ ਜਦੋਂ ਇਹਨਾਂ ਨੇ ਫਾਇਰਿੰਗ ਕੀਤੀ, ਉਸ ਤੋਂ ਬਾਅਦ ਜਿਹੜੇ ਸਾਡੇ ਨਾਕਾਬੰਦੀ ਹੈ ਇੱਥੇ ਲੱਗੀ ਹੋਈ ਹੈ, I would really commend them, ਕਿਉਂਕਿ ਜਿਹਦੇ ਕੋਲ ਵੈਪਨ ਹੋਵੇ ਉਸ ਨੂੰ ਓਵਰਪਾਵਰ ਕਰਨਾ ਕਰੇਜ ਦਾ ਗੱਲ ਹੈਗੀ ਜੀ। ਉਹਨੇ ਨਾਲ ਦੀ ਨਾਲ ਉਹਨੂੰ ਫੜਿਆ ਜੀ ਤੇ ਉਹਨੂੰ ਫੜ ਕੇ ਨਾਲ ਦੀ ਨਾਲ ਮਜੀਠਾ ਰੋਡ ਥਾਣੇ ਦਾ ਏਰੀਆ ਪੈਂਦਾ ਹੈ ਤੇ ਉੱਥੇ ਨਾਲ ਦੀ ਨਾਲ ਪੇਸ਼ ਕੀਤਾ ਜੀ। ਕਾਰਨ ਇਹੀ ਹੈ ਕਿ ਇਹਨਾਂ ਦਾ ਮੈਰਿਟਲ ਡਿਸਪਿਊਟ ਸੀ, ਦੋ ਮੈਰਿਜਸ ਸੀਗੇ। ਪਹਿਲੇ ਵਾਈਫ ਦੇ ਨਾਲ ਪ੍ਰਾਪਰਟੀ ਕਲੇਮਸ ਨੂੰ ਲੈ ਕੇ ਤੇ ਬੱਚਿਆਂ ਦੇ ਨਾਲ ਵੀ ਇਹਨਾਂ ਦਾ ਕਾਫੀ ਆਪਸ 'ਚ ਰਹਿੰਦਾ ਸੀਗਾ ਤੂ ਤੂ ਮੈਂ ਮੈਂ, ਤੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਨੇ ਫਾਇਰ ਕੀਤਾ ਜੀ। ਹਾਂਜੀ, ਇਹ ਲਾਇਸੈਂਸ ਸੀਗਾ। ਇਹ ਸੀਆਰਪੀਐਫ ਦੇ ਫਾਰਮਰ EMPLOYE ਹੈਗੇ ਜੀ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿਕਿਉਰਿਟੀ ਦੀ ਵੀ ਜੌਬ ਕੀਤੀ ਸੀ, ਤਾਂ ਇਹਨਾਂ ਕੋਲ ਲਾਇਸੈਂਸਡ ਵੈਪਨ ਸੀਗਾ ਜੀ। ਉਹਨਾਂ ਨੂੰ ਨਾਲ ਦੀ ਨਾਲ ਉਹੀ ਮੈਂ ਕਹਿਣਾ ਚਾਹੁੰਦਾ ਕਿ it's a very commendable effort ਕਿ ਜਿਹੜੇ ਨਾਕਾਬੰਦੀ ਤੇ ਇਹਨਾਂ ਨੇ ਉਹਨਾਂ ਨੂੰ ਓਵਰਪਾਵਰ ਕੀਤਾ। ਕਿਸੇ ਜਿਸਨੇ ਫਾਇਰ ਕੀਤਾ ਹੋਵੇ, ਜਿਹਦੇ ਕੋਲ ਵੈਪਨ ਹੋਵੇ, ਉਹਨੂੰ ਕਾਫੀ ਕਰੇਜੀਅਸ ਚੀਜ਼ ਮੈਂ ਮੰਨਦਾ ਕਿ ਉਹਨੂੰ ਫੜ ਕੇ ਉਹਨੂੰ ਓਵਰਪਾਵਰ ਕਰਨਾ। ਹਲੇ ਫਿਲਹਾਲ ਇੱਕ ਦੀ ਪੱਕੀ ਪੁਸ਼ਟੀ ਹੈ ਜੀ, ਬਾਕੀ ਨੂੰ ਹਸਪੀਟਲ ਲੈ ਕੇ ਗਏ ਹੋਏ ਆ। ਇੱਕ ਥੋੜਾ ਕ੍ਰਿਟੀਕਲੀ ਇਲ ਹੈ, ਉਹਦਾ ਇਲਾਜ ਚੱਲ ਰਿਹਾ। ਰੈਸਟ ਅਸੀਂ ਵੈਰੀਫਾਈ ਕਰ ਰਹੇ ਹਾਂ because it's recent incident, ਤੇ ਉਹਦੇ ਤੇ ਹਲੇ ਹੋਰ ਤਫਤੀਸ਼ ਕਰਕੇ ਤੁਹਾਨੂੰ ਅਸੀਂ ਬੈਟਰ ਫੈਕਟਸ ਦੱਸ।